ਕਿਸਾਨੀ ਅੰਦੋਲਨ ਦੇ ਵਿੱਚ ਵੱਖ-ਵੱਖ ਰੰਗ ਜਿਹੜੇ ਉਹ ਦੇਖਣ ਨੂੰ ਮਿਲਦੇ ਆ। ਸੰਘਰਸ਼ ਕਰਦੇ ਕਿਸਾਨ Shambhu Border, ਟਿੱਕਰੀ ਬਾਰਡਰ ਜਾਂ ਜਿਸ ਤਰੀਕੇ ਨਾਲ ਪਹਿਲਾਂ ਸਿੰਘੂ ਬਾਰਡਰ ਤੇ ਟਿਕੇ ਹੋਏ ਸੀ, ਤਾਂ ਹੁਣ ਵੀ ਤਿੰਨ ਪੁਆਇੰਟ ਤੈਅ ਕੀਤੇ ਨੇ, ਜਿਨ੍ਹਾਂ ਦੇ ਵਿੱਚ Shambhu Border ਹੈ, ਘਨੌਰੀ ਬਾਰਡਰ ਹੈ ਔਰ ਡੱਬਵਾਲੀ ਬਾਰਡਰ ਹੈ। ਤਾਂ Shambhu Border ਦੀਆਂ ਤਸਵੀਰਾਂ ਦਿਖਾਉਂਦੇ ਆ। ਸੰਘਰਸ਼ ਨੂੰ ਅੱਜ ਸੱਤਵਾਂ ਦਿਨ ਹੈ ਔਰ ਇੱਕ ਸਿੰਘ Gurdaspur ਓਂ ਚੱਲ ਕੇ Shambhu Border ਦੇ ਉੱਪਰ ਪਹੁੰਚਿਆ ਹੈ। ਤਾਂ ਖਾਸ ਗੱਲ ਇਹ ਹੈ ਕਿ ਸਾਈਕਲ ਦੇ ਉੱਪਰ ਹੀ ਸਵਾਰ ਹੋਇਆ ਹੈ ਔਰ ਸਾਈਕਲ ਦੇ ਉੱਪਰ ਸਵਾਰ ਹੋ ਕੇ ਕਿਸਾਨਾਂ ਦਾ ਸਮਰਥਨ ਕਰ ਰਿਹਾ ਔਰ ਪਹਿਲਾਂ ਵੀ ਦਿੱਲੀ ਜਾ ਚੁੱਕਿਆ। ਲੇਕਿਨ ਉਸ ਤੋਂ ਵੱਡੀ ਗੱਲ ਇਹ ਹੈ ਵੀ ਇਸ ਸਿੰਘ ਦੀ ਇੱਕ ਲੱਤ ਜਿਹੜੀ ਉਹ ਨਹੀਂ ਹੈ ਔਰ ਆਰਟੀਫਿਸ਼ੀਅਲ ਲੱਤ ਦੇ ਜ਼ਰੀਏ ਵੀ ਜਿਹੜਾ ਸਾਈਕਲ ਚਲਾ ਕੇ Gurdaspur ਤੋਂ ਵਾਪਸ Shambhu Border ਦੇ ਉੱਪਰ ਪਹੁੰਚਿਆ। ਔਰ ਗੱਲਬਾਤ ਕਰਦੇ ਹਾਂ। ਕੀ ਨਾਮ ਕੀ ਹੈ ਵੀਰ ਤੁਹਾਡਾ?
ਮੇਰਾ ਨਾਮ ਜਗਤਾਰ ਸਿੰਘ, ਪਿੰਡ
ਜਗਤਾਰ ਸਿੰਘ ਜੀ, ਕਿੱਥੋਂ ਆਏ ਹੋ?
ਜੀ ਇੱਥੇ ਆ
ਨਹੀਂ, ਆਏ ਕਿੱਥੋਂ, ਕਿਹੜਾ ਪਿੰਡ ਕਿਹੜਾ ਤੁਹਾਡਾ?
ਪਿੰਡ ਮੇਰਾ ਚੱਗੋਵਾਲ।
ਜੱਗੋਵਾਲ। ਤਾਂ ਕੀ ਸਮਰਥਨ ਕਿਵੇਂ ਕਰਦੇ ਹੋ? ਹੁਣ ਸਾਈਕਲ ਤੁਸੀਂ ਇੱਥੇ ਪਹੁੰਚੇ ਹੋ, ਪਹਿਲਾਂ ਦਿੱਲੀ ਵੀ ਗਏ ਸੀ ਜਾਂ ਹੁਣ ਆਏ ਹੋ?
ਅੱਗੇ ਵੀ ਦੋ ਵਾਰ ਮੈਂ ਕਿਸਾਨ ਕੋਲ ਗਏ ਸੀ, ਜਦੋਂ ਪਿਛਲੇ ਵਾਲੇ ਜਦੋਂ 2 ਸਾਲ ਹੋ ਗਿਆ ਵਾ, ਉਦੋਂ ਵੀ ਡੇ ਜਦੋਂ ਕਿਸਾਨ ਚੱਲੇ ਤੇ ਕਹਿੰਦੇ ਵੀ ਚਲੋ ਠੀਕ ਆ, ਟਰਾਲੀਆਂ ਸਾਰੀ ਚੱਲ ਗਈਆਂ, ਪਿੰਡ ਆ ਗਈਆਂ ਸੀ। ਮੈਂ ਉੱਥੇ ਬੈਠਾ, ਬਾਬਾ ਜੀ ਇਹ ਨਹੀਂ, ਉਹ ਬਹੁਤ ਵੱਡਾ ਨਾ ਜਿਹੜਾ ਖੜੱਪਾ, ਵੱਡਾ ਖੜੱਪਾ, ਖੜੱਪੇ ਨੇ ਕੰਮ ਖਰਾਬ ਕਰਨਾ ਜੀ। ਹਾਂਜੀ, ਉਹ ਕਿੰਨੇ ਖੜੱਪੇ ਨੇ ਕੰਮ ਖਰਾਬ ਕੀਤਾ ਵਾ ਤੇ ਉਹ ਕੰਮ ਚੱਲਣ ਡਿਆ ਪਹਿਲਾਂ ਜੀ, ਉਹਨੇ ਕੀਤਾ ਕੱਖ ਨਹੀਂ ਜੀ।
ਔਰ ਜਦੋਂ ਹੁਣ ਗੱਲ ਕਰੀਏ ਤਾਂ ਤੁਹਾਡੀ ਇੱਕ ਲੱਤ ਵੀ ਹੈ ਨਹੀਂ ਗੀ, ਤਾਂ ਫਿਰ ਕਿੱਦਾਂ ਮੈਨੇਜ ਕਰਦੇ ਹੋ ਸਾਈਕਲ ਕਿਵੇਂ ਚਲਾ ਕੇ ਆਉਂਦੇ ਹੋ ਇੰਨੀ ਦੂਰ ਤੱਕ ਜਿਵੇਂ?
ਕੋਈ ਗੱਲ ਨਹੀਂ ਜੀ, ਮੈਂ ਇਹ 50 ਸਪੀਡ ਕਰ ਦਿੰਦਾ ਜੀ, ਮੈਂ ਗੱਡੀ ਦੇ 50 ਸਪੀਡ ਮੈਂ ਜਿੱਥੇ ਮਰਜ਼ੀ ਚੱਲ ਜਾਵਾਂਗਾ ਜੀ। ਹਾਂਜੀ, ਤੇ
ਕਿੰਨੇ ਦਿਨ ਕਿੰਨੇ ਲੱਗੇ ਇੱਥੋਂ ਤੱਕ ਪਹੁੰਚਣ ਨੂੰ?
2 ਦਿਨ ਗਿਆ ਹਾਂ ਜੀ, ਰਾਤ ਗੁਰਦੁਆਰੇ।
ਅੱਛਾ, ਤੇ ਫਿਰ ਰਾਹ ਦੇ ਵਿੱਚ ਜਿਵੇਂ ਇਸ਼ਨਾਨ ਪਾਣੀ ਕਿੱਦਾਂ ਕਰਦੇ ਹੋ, ਕਿੱਥੇ ਰੁਕਦੇ ਹੋ?
ਹਾਂਜੀ ਜੀ।
ਤੇ ਹੁਣ ਜਿਵੇਂ Shambhu Border ਦੇ ਉੱਪਰ ਹੁਣ ਵੀ ਤੁਸੀਂ ਖੜੇ ਹੋ, ਤਾਂ ਇੱਥੇ ਕਿੱਥੇ ਰੁਕਦੇ ਹੋ ਫਿਰ?
ਹੁਣ ਇਸ਼ਨਾਨ ਵਾ ਇੱਥੇ ਹੀ ਕਰਨਾ, ਅੱਗੇ ਵੀ ਕੀਤਾ ਸੀ ਹੋਣਾ। ਹਾਂਜੀ ਜੀ, ਮੈਂ ਦੂਜੇ ਲੀੜੇ ਲਾਏ, ਇਹੋ ਲੀੜੇ ਫੇਰ ਪਾ ਲਏ, ਹੁਣ ਮੈਂ ਹੁਣ ਲੀੜੇ ਧੋਣੇ ਨੇ ਤੇ ਫਿਰ ਦੂਜੇ ਲੀੜੇ ਪਾਉਣੇ ਨੇ ਤੇ ਫਿਰ ਇਸ਼ਨਾਨ ਕਰਨਾ।
ਦਿੱਲੀ ਜਾਣਾ ਕਿਸਾਨਾਂ ਨੇ, ਤੁਸੀਂ ਵੀ ਨਾਲ ਦਿੱਲੀ ਜਾਓਗੇ?
ਦਿੱਲੀ ਪੱਕਾ ਵੀਰ ਜੀ, ਮੈਂ ਦਿੱਲੀ ਜਾਣਾ ਜਾਣਾ ਜੀ। ਮੈਂ ਅੱਗੇ ਵੀ ਦੋ ਵਾਰ ਦਿੱਲੀ ਗਿਆ ਜੀ।
ਸੰਘਰਸ਼ ਦੇ ਦੌਰਾਨ ਗਏ ਜਾਂ ਵੈਸੇ ਹੀ ਗਏ?
ਹਾਂਜੀ।
ਜਦੋਂ ਪਹਿਲਾਂ ਧਰਨਾ ਲੱਗਾ ਉਦੋਂ ਗਏ ਸੀਗੇ?
ਹਾਂਜੀ, ਧਰਨਾ ਤਾਂ ਗਏ ਪਹਿਲਾਂ ਵੀ ਗਏ।
ਤਾਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਵੀ ਸਾਫ਼ ਤੌਰ ਦੇ ਉੱਪਰ ਲਿਖਿਆ ਹੋਇਆ ਹੈ, ਯਾਤਰਾ Gurdaspur ਸ਼੍ਰੀ ਅਨੰਦਪੁਰ ਸਾਹਿਬ ਤੇ ਚੰਡੀਗੜ੍ਹ ਦਿੱਲੀ ਸ਼੍ਰੀ ਬੰਗਲਾ ਸਾਹਿਬ। ਔਰ ਇਹ ਦੋ ਬੋਤਲਾਂ ਜਿਹੜੀਆਂ ਹੈਗੀਆਂ ਨੇ, ਇਹਦੇ ਵਿੱਚ ਕੀ ਰੱਖਿਆ ਹੋਇਆ ਬੋਤਲਾਂ ਜਿਹੜੀਆਂ ਨੇ?
ਬਾਈ ਚਾਂਸ ਜਦੋਂ ਹੁਣ ਕਿਤੇ ਪਿਸ਼ਾਬ ਨਾਲ ਹੱਥ ਧੋਣਾ ਵਾ, ਇੱਥੇ ਨਲਕੇ ਹੈਗੇ ਨੇ, ਦਿੱਲੀ ਨਲਕੇ ਨਹੀਂ ਆ, ਇਹਨੂੰ ਬਾਹਰ ਖੋਲ੍ਹ ਲੈਣਾ ਜੀ, ਇੱਦਾਂ ਖੋਲ੍ਹ ਲੈਣਾ ਵਾ, ਐਂ ਕਰ ਦੇਣਾ ਵਾ ਜੀ, ਆਹ ਵੇਖੋ ਜੀ, ਇੱਦਾਂ ਕਰ ਲਓ ਜੀ, ਮੁੜ ਕੇ ਹੱਥ ਧੋ ਲੈਣਾ ਨਾਲ ਨਾਲ ਜੀ।
ਅੱਛਾ, ਇਹਦੇ ਵਿੱਚ ਬਿਲਕੁਲ ਬਿਲਕੁਲ ਤਾਂ ਪੂਰੇ ਪ੍ਰਬੰਧ ਜਿਹੜੇ ਉਹ ਕੀਤੇ ਹੋਏ ਨੇ। ਤਾਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹ ਸਾਈਕਲ ਦੇ ਉੱਪਰ ਸਵਾਰ ਹੋ ਕੇ ਜਿਹੜਾ ਸਿੰਘ ਹੈ ਉਹ ਕਿਸਾਨਾਂ ਦੀ ਹਮਾਇਤ ਕਰਦਾ, ਸਮਰਥਨ ਕਰਦਾ Gurdaspur ਤੋਂ Shambhu Border ਪਹੁੰਚ ਚੁੱਕਿਆ ਔਰ Shambhu Border ਤੋਂ ਹੁਣ ਦਿੱਲੀ ਜਾਵੇਗਾ। ਤਾਂ ਕਿਸ ਤਰੀਕੇ ਦੇ ਰੰਗ ਆਉਂਦੇ ਨੇ, ਕਿਉਂਕਿ ਕਿਸਾਨ ਜਥੇਬੰਦੀਆਂ ਜਿਹੜੀਆਂ ਨੇ ਉਹ ਮੰਗਾਂ ਮੰਨਦੀਆਂ ਨੇ, ਮੰਗਾਂ ਮਨਵਾਉਣ ਦੇ ਲਈ ਕੇਂਦਰ ਸਰਕਾਰ ਤੋਂ ਸੰਘਰਸ਼ ਕਰਦੀਆਂ ਨੇ। ਲੇਕਿਨ ਸੰਘਰਸ਼ ਜਿਹੜਾ ਉਹ ਕੇਵਲ ਕਿਸਾਨਾਂ ਦੇ ਲਈ ਹੀ ਨਹੀਂ ਰਹਿ ਜਾਂਦਾ, ਇਹ ਹਰੇਕ ਵਰਗ ਦੇ ਲਈ ਆਉਂਦਾ ਹੈ ਔਰ ਜਿਨ੍ਹਾਂ ਦੀਆਂ ਮੰਗਾਂ ਨਾਲ ਹਰੇਕ ਵਰਗ ਨੂੰ ਜਿਹੜਾ ਉਹ ਪ੍ਰਭਾਵਿਤ ਹੋਣ ਤੋਂ ਬਚਾਉਂਦਾ ਹੈ। ਕੈਮਰਾ ਪਰਸਨ ਸੁਮਿਤ ਦੇ ਨਾਲ ਮਨਜੋਤ ਕੰਗ, Dainik Savera TV, Shambhu barrier.